Punjab 'ਚ ਹੋਇਆ ਵੱਡਾ ਧਮਾਕਾ, ਧਮਾਕੇ ਨਾਲ ਹਿੱਲ ਗਿਆ ਪੂਰਾ ਪੰਜਾਬ। LPG ਟੈਂਕਰ ਨੂੰ ਲੱਗੀ ਅੱਗ, ਮਚ ਗਏ ਭਾਂਬੜ। ਮੌਕੇ ਤੇ ਮਚ ਗਿਆ ਹਾਹਾਕਾਰ। ਅੱਗ ਦੇ ਗੋਲੇ 'ਚ ਤਬਦੀਲ ਹੋਇਆ ਪੂਰਾ ਪਿੰਡ। ਅੱਗ 'ਚ ਝੁਲਸੇ 100 ਤੋਂ ਵੱਧ ਲੋਕ, ਕਈਆਂ ਦੀ ਹੋਈ ਮੌਤ। ਪੁਲਿਸ ਨੇ ਆਵਾਜਾਈ ਕਰਤੀ ਠੱਪ। ਪਿੰਡ ਦੇ ਲੋਕਾਂ ਨੂੰ ਘਰਾਂ 'ਚੋਂ ਕੱਢਿਆ ਬਾਹਰ। ਜ਼ਖਮੀਆਂ ਨੂੰ ਹਸਪਤਾਲ 'ਚ ਕਰਵਾਇਆ ਦਾਖਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ। ਪੰਜਾਬ ਦੇ ਹੁਸ਼ਿਆਰਪੁਰ ਵਿੱਚ ਸ਼ੁੱਕਰਵਾਰ ਦੇਰ ਰਾਤ LPG ਨਾਲ ਭਰੇ ਇੱਕ ਟੈਂਕਰ ਵਿੱਚ ਧਮਾਕਾ ਹੋਇਆ। ਇਹ ਹਾਦਸਾ ਮੰਡਿਆਲਾ ਪਿੰਡ ਦੇ ਨੇੜੇ ਵਾਪਰਿਆ। ਇੱਕ ਮਿੰਨੀ ਟਰੱਕ ਨਾਲ ਟਕਰਾਉਣ ਤੋਂ ਬਾਅਦ LPG ਨਾਲ ਭਰਿਆ ਟੈਂਕਰ ਪਲਟ ਗਿਆ ਤੇ ਉਸ ਵਿੱਚ ਅੱਗ ਲੱਗ ਗਈ। ਗੈਸ ਲੀਕ ਹੋਣ ਕਾਰਨ ਅੱਗ ਨੇ ਆਲੇ ਦੁਆਲੇ ਦੇ ਇਲਾਕੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਹਾਦਸੇ ਵਿੱਚ ਦੋ ਲੋਕਾਂ ਦੀ ਜ਼ਿੰਦਾ ਸੜਨ ਤੋਂ ਬਾਅਦ ਮੌਤ ਹੋ ਗਈ, ਜਦੋਂ ਕਿ 30 ਹੋਰ ਸੜ ਗਏ। ਜ਼ਖਮੀਆਂ ਨੂੰ ਹੁਸ਼ਿਆਰਪੁਰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹਨਾਂ ਵਿੱਚੋਂ ਕੁਝ ਲੋਕ 30 ਤੋਂ 80% ਸੜੇ ਨੇ। ਅੱਗ ਬੁਝਾਉਣ ਲਈ ਹੁਸ਼ਿਆਰਪੁਰ, ਦਸੂਹਾ ਤੇ ਤਲਵਾੜਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਗਈਆਂ। ਸਾਵਧਾਨੀ ਵਜੋਂ ਹੁਸ਼ਿਆਰਪੁਰ ਜਲੰਧਰ ਰਾਸ਼ਟਰੀ ਰਾਜਮਾਰਗ ਨੂੰ ਬੰਦ ਕਰ ਦਿੱਤਾ ਗਿਆ। ਹਾਈਵੇ ਤੇ ਲਗਭਗ 1 ਕਿਲੋਮੀਟਰ ਦੇ ਖੇਤਰ ਨੂੰ ਖਾਲੀ ਕਰਵਾ ਲਿਆ ਗਿਆ ਅਤੇ ਲੋਕਾਂ ਨੂੰ ਉੱਥੋਂ ਹਟਾ ਦਿੱਤਾ ਗਿਆ। ਮੰਡਿਆਲਾ ਪਿੰਡ ਦੇ ਲੋਕਾਂ ਅਨੁਸਾਰ ਹਾਦਸਾ ਰਾਤ 10:30 ਵਜੇ ਹੋਇਆ। ਜਿਵੇਂ ਹੀ ਪਿੰਡ ਵਾਸੀਆਂ ਨੇ ਜਾਣਕਾਰੀ ਦਿੱਤੀ, ਪੁਲਿਸ ਪ੍ਰਸ਼ਾਸਨ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ। ਜਲੰਧਰ ਹੁਸ਼ਿਆਰਪੁਰ ਰਾਸ਼ਟਰੀ ਰਾਜਮਾਰਗ ਤੇ ਪਿੰਡ ਤੋਂ 1 ਕਿਲੋਮੀਟਰ ਪਹਿਲਾਂ ਆਵਾਜਾਈ ਬੰਦ ਕਰ ਦਿੱਤੀ ਗਈ। ਘਰਾਂ ਵਿੱਚ ਫਸੇ ਲੋਕਾਂ ਨੂੰ ਕਿਸੇ ਤਰ੍ਹਾਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ। NDRF team ਵੀ ਮੌਕੇ ਤੇ ਪਹੁੰਚ ਗਈ। ਧਮਾਕਾ ਹੋਣ ਵਾਲੀ ਜਗ੍ਹਾ ਤੋਂ ਸਿਰਫ 500 ਮੀਟਰ ਦੂਰ ਇੱਕ ਗੈਸ ਪਲਾਂਟ ਹੈ। ਖੁਸ਼ਕਿਸਮਤੀ ਨਾਲ ਅੱਗ ਦੀਆਂ ਲਪਟਾਂ ਇਸ ਪਲਾਂਟ ਤੱਕ ਨਹੀਂ ਪਹੁੰਚੀਆਂ। ਹਾਦਸੇ ਵਿੱਚ ਸੜ ਗਏ ਚਸ਼ਮਦੀਦ ਗਵਾਹ ਗੁਰਮੁਖ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਟੈਂਕਰ ਇੱਕ ਵਾਹਨ ਨਾਲ ਟਕਰਾਉਣ ਤੋਂ ਬਾਅਦ ਪਲਟ ਗਿਆ। ਜਿਵੇਂ ਹੀ ਟੈਂਕਰ ਪਲਟਿਆ, ਉਸ ਵਿੱਚ ਧਮਾਕਾ ਹੋ ਗਿਆ। ਇਸ ਲਈ ਲੋਕਾਂ ਨੇ ਸੋਚਿਆ ਕਿ ਬੰਬ ਧਮਾਕਾ ਹੋਇਆ। ਟੈਂਕਰ ਵਿੱਚੋਂ ਤੇਜ਼ੀ ਨਾਲ ਗੈਸ ਲੀਕ ਹੋਣ ਲੱਗੀ ਅਤੇ ਲੋਕਾਂ ਨੂੰ ਕੁਝ ਸਮਝ ਆਉਣ ਤੋਂ ਪਹਿਲਾਂ ਹੀ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਇਸਨੇ ਕੁਝ ਸਕਿੰਟਾਂ ਵਿੱਚ ਨੇੜਲੇ ਘਰਾਂ ਅਤੇ ਦੁਕਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਦੇ ਨਾਲ ਹੀ ਦੇਖਦੇ ਦੇਖਦੇ ਇੱਕ ਘਰ ਦੇ ਵਿੱਚ ਅੱਗ ਲੱਗਣ ਕਾਰਨ ਪੂਰਾ ਪਿੰਡ ਅੱਗ ਦੇ ਗੋਲੇ ਦੇ ਵਿੱਚ ਬਦਲ ਗਿਆ, ਜਿਸ ਦੇ ਨਾਲ ਹੁਣ ਤੱਕ ਇਸ ਹਾਦਸੇ ਦੇ ਵਿੱਚ ਲਗਭਗ 100 ਲੋਕਾਂ ਦੇ ਸੜ ਜਾਣ ਦੀ ਸੂਚਨਾ ਮਿਲੀ ਹੈ।
ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਮੈਮ, ਕੈਜੂਅਲਟੀ ਦਾ ਵੀ ਕੋਈ ਹੈ ਕਿ ਕੈਜੂਅਲਟੀ ਬਾਰੇ ਵੀ ਹੈ?
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ
ਔਰ ਆਦਮਪੁਰ ਏਅਰਬਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਮਿਲਾ ਕੇ 18 ਤੋਂ 19 ਗੱਡੀਆਂ ਲੱਗੀਆਂ ਤੇ 6 ਗੱਡੀਆਂ ਇੱਥੇ ਮੌਕੇ ਤੇ ਖੜੀਆਂ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ
10 ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਆ ਭਾਜੀ, ਮੇਰੀ ਡਿਊਟੀ ਖਤਮ ਹੋ ਚੁੱਕੀ ਹੈ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ 75% ਜਿਹੜਾ ਸਟਾਫ ਹੈਗਾ ਆ, ਉਹ ਆਫ ਡਿਊਟੀ ਚੱਲਦਾ ਪਿਆ।
ਤੇ ਇਸ ਵੇਲੇ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਹੁਣ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ ਕਮਰਸ਼ੀਅਲ ਫਾਇਰ ਸਿਲੰਡਰ, LPG cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੂਅਲਟੀਜ਼ ਹੋਈਆਂ, ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਇੱਕ ਇੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ।
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ 0.1% ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਆਲਮੋਸਟ ਸੇਫ ਹੈ।
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ 15-20 ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਕੋਈ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਠੀਕ, ਨਾਮ ਕੀ ਹੈ ਭਾਜੀ ਆਪਣਾ?
ਮੇਰਾ ਨਾਮ ਪਵਨ।